ਜੇਰ ਜੂਰ ਕੰਪਲੀਟ ਹੈ ਜੀ, ਗਾਰੰਟੀ ਹੈ ਸਾਰੇ ਕਾਸੇ ਦੀ।
ਹਾਂ, ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ ਤੇ ਬਾਕੀ ਕਹਿੰਦਾ ਬਾਈ ਕਹਿੰਦਾ ਯਾਰ ਜੇਰ ਜੂਰ ਕੰਪਲੀਟ ਹੈ ਤੇ ਅਗਲੇ ਬੰਨੇ ਵੀ ਯਾਰ ਲੇਵਾ ਲੂਵਾ ਚੈੱਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਧਾਲੀਵਾਲ ਡੇਅਰੀ ਫਾਰਮ ਤੇ ਪਹੁੰਚੇ ਆ ਤੇ ਪਹੁੰਚੇ ਆ ਬਾਈ ਗੁਰਪ੍ਰੀਤ ਕੋਲੇ। ਸੱਜਣੋ, ਜਾਨਵਰ ਦਿਖਾਵਾਂਗੇ ਤਿੰਨ, ਦੋ ਦਿਖਾਵਾਂਗੇ ਪੰਜਾਬ ਵਾਲੀਆਂ ਜਰਸੀਆਂ ਤਾਜ਼ੀਆਂ ਸੂਈਆਂ ਨੇ ਤੇ ਦੋਨਾਂ ਮਗਰੀ ਸੱਜਣੋਂ ਬੱਛੀਆਂ ਨੇ ਤੇ ਇੱਕ ਆਹ ਨਗੀਨਾ ਦਿਖਾਵਾਂਗੇ ਐਰ ਸ਼ਹਿਰ ਦਾ, ਫੁੱਲ ਵੱਡੇ ਕੱਦ ਕਾਠ ਚ ਆ, ਚੰਗੇ ਢਾਂਚੇ ਦੀ ਆ ਤੇ ਚੌੜੀ ਬਾਡੀ ਦੀ ਆ। ਇਹ ਮੇਰਾ ਖਿਆਲ ਆ ਇੱਕ ਦੋ ਦਿਨ ਕੱਢਦੀ ਆ ਸੂਣ ਚ। ਇਹਦੀ ਡਿਟੇਲ ਵੀ ਪੁੱਛਾਂਗੇ ਬਾਈ ਤੋਂ ਤੇ ਆਜੋ, ਬਾਕੀ ਤੁਹਾਡੀ ਬਾਈ ਨਾਲ ਕਰਾਉਂਦੇ ਆ ਗੱਲਬਾਤ। ਆਜੋ ਜੀ। ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਜੀ।
ਹਾਂ, ਕਿੱਥੋਂ ਕਰ ਲਈਏ ਸ਼ੁਰੂ? ਉਰੋਂ ਕਰ ਲਈਏ ਕਿ ਪਰਾਂ ਤੋਂ ਕਰ ਲਈਏ?
ਗੱਬਣ ਤੋਂ ਹੀ ਲੱਗ ਜਾਓ ਜੀ।
ਇੱਥੋਂ ਕਰ ਲਓ ਹਨਾ। ਲੈ ਤੋੜ ਦੇ ਖੋਲ ਕੇ, ਨਾਲ ਨਾਲ ਦੀ ਡਿਟੇਲ ਦੱਸ ਦੋ। ਕਿਹੜਾ ਸੂਆ ਸੂੰਦੀ ਆ ਬਾਈ ਇਹ?
ਦੂਜਾ ਸੂਆ ਸੂ ਜੀ,
ਸੂਆ ਸੂੰਦੀ ਆ ਦੂਜਾ, ਨਸਲ ਇਹਦੀ ਆ ਗਈ ਆਇਰ ਸ਼ਹਿਰ ਹਨਾ।
ਐਰ ਸ਼ਹਿਰ ਚ ਆ ਜੀ। ਕੱਦ ਕਾਠ ਬਹੁਤ ਆ ਜੀ ਇਹਦਾ,
ਹਾਂ, ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਆਰਡਰ ਆ ਜਿਹੜਾ ਨਾ ਸੱਜਣੋ, ਆਰਡਰ ਹੈਗਾ ਇਹਦਾ ਬਿਲਕੁਲ ਫਿਕਸ। ਜੇ ਗੱਲਬਾਤ ਕਰ ਲਈਏ ਬਿਲਕੁਲ ਫਿਕਸ ਆਰਡਰ ਦੀ ਬਣੂਗੀ ਤੇ ਆਰਡਰ ਰੱਖੂਗੀ ਪੂਰਾ ਚੌੜਾਈ ਵਾਲਾ। ਮੋੜ ਲਓ ਬਾਈ ਇੱਥੋਂ ਤੇ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਤੇ ਕੱਦ ਵਿੱਡਾ ਜਿਹੜਾ ਸੱਜਣੋ, ਕੱਦ ਵਿੱਡ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਣਾ ਵੀ ਇਹਦਾ ਕੱਦ ਕਾਠ ਆ ਗਿਆ ਫੁੱਲ ਵੱਡਾ, ਕੋਈ ਛੋਟਾ ਕੱਦ ਨਹੀਂ ਹੈਗਾ, ਕੋਈ ਨਾਰਮਲ ਨਹੀਂ, ਫੁੱਲ ਵੱਡੇ ਕੱਦ ਕਾਠ ਚ ਆ ਗਈ। ਤੇ ਉੱਤੋਂ ਢਾਂਚਾ ਢੁੰਚਾ ਚੈੱਕ ਕਰ ਸਕਦੇ ਹੋ, ਬਾਡੀ ਬੂਡੀ ਚੰਗੀ ਆ ਯਾਰ। ਬਾਕੀ ਤੋਰਾ ਤੂਰਾ ਵੀ ਤੁਹਾਨੂੰ ਬੱਛੀ ਦਾ ਦੱਸੂਗਾ।
ਪੈਰਾਂ ਪੂਰਾਂ ਦੀ ਬਹੁਤ ਵਧੀਆ ਜੀ। ਹੁਣ ਦੁੱਧ ਹੱਥ ਲਾਉਣੇ ਆ, ਡੈਰੀ ਚਲਾਉਣੇ ਆ, ਠੰਡੀ ਬਹੁਤ ਆ।
ਹਾਂ ਵੀ ਲੇਵਾ ਲੂਆ ਇਹਨੇ ਚੰਗਾ ਬਣਾਉਣਾ ਇਹਨੇ ਲੇਵਾ ਲੂਆ।
ਨਾ ਚੋਲੋ ਵੇਖ ਗੱਬਣੀ ਪੋਲੀ ਆ।
ਲੈ ਗੱਬਣ ਦੀ ਧਾਰਾਂ ਦਿਖਾ ਦੇਣਾ ਤੁਹਾਨੂੰ ਮਾਰ ਕੇ। ਲੈ ਗੱਬਣ ਬੱਛੀ ਆ ਤੇ ਮੇਨ ਗੱਲ ਸਭ ਤੋਂ ਹੈਗੀ ਆ ਯਾਰ ਠੰਡੀ ਸੀਲ ਆ। ਦੁੱਧ ਕਿੰਨਾ ਕੁ ਪਾ ਦੂ ਗੁਰਪ੍ਰੀਤ ਇਹ?
ਦੁੱਧ 18 ਕਿਲੋ ਦੁੱਧ ਚੋਇਆ ਜੀ ਪਲੂਣ ਦਾ।
ਅੱਛਾ, ਹੁਣ ਸੂਆ ਹੈਗਾ ਦੂਜਾ
ਦੂਜਾ ਰੇਜੇ ਨਾਲ ਸੂਆ ਜੀ।
ਨਾ, ਸੂਆ ਹੈਗਾ ਸੱਜਣੋ ਦੂਜਾ। ਇੱਥੇ ਤੋਂ ਥਣ ਥਨੌੜ ਚੈੱਕ ਕਰ ਸਕਦੇ ਹੋ, ਥਣ ਵੀ ਐਨ ਪੂਰਾ ਟੌਪ ਦਾ ਲੱਗਿਆ ਤੇ ਲੱਗਿਆ ਵੀ ਸੱਜਣੋ ਮੁੱਠੀ ਦੀ ਚਵਾਈ ਵਾਲਾ। ਤੇ ਉੱਤੇ ਤੋਂ ਇੱਥੇ ਤੋਂ ਇਹਦੀ ਬਾਡੀ ਬੂਡੀ ਦੇਖ ਸਕਦੇ ਹੋ। ਪੈਸੇ ਗੁਰਪ੍ਰੀਤ ਇਹਦੇ ਕਿੰਨੇ ਲਵਾਂਗੇ?
ਪੈਸੇ 55,000 ਰੁਪਇਆ ਲਵਾਂਗੇ ਜੀ, ਮੁੱਲ ਤਾਂ 60 ਕਰਾ ਲਓ ਬੈਕ ਜੀ।
ਹਰ ਰੁਪਈਆ ਬਾਈ ਕਹਿੰਦਾ ਇਹਦਾ 55 ਲਵਾਂਗੇ, ਕਿਉਂਕਿ ਰੇਟ ਨੇ ਜਿਹੜੇ ਰੇਟ ਤੁਹਾਨੂੰ ਮੈਂ ਅੱਜ ਸੱਜਣੋ ਫਿਕਸ ਜੀ ਕਰਾ ਦੂੰਗਾ। ਤੇ ਮੇਨ ਗੱਲ ਆ ਜਿਹੜੀ ਯਾਰ ਜਾਨ ਵਾਲੀ ਬੱਛੀ ਆ, ਇਹ ਬਾਈ ਕਹਿੰਦਾ ਦੇਵਾਂਗੇ ਸਿਰਫ 55,000 ਦੀ। ਤੇ ਹੁਣ ਤੁਹਾਨੂੰ ਆਪਾਂ ਦਿਖਾ ਦੇਣਾ ਜਰਸੀ, ਕਿਉਂਕਿ ਜਰਸੀ ਦੀ ਡਿਮਾਂਡ ਆ ਜਿਹੜੀ ਯਾਰ ਅਕਸਰ ਬਣੀ ਰਹਿੰਦੀ ਆ।
ਇਹ ਬੌਲੇ ਤੋਂ ਖਾਲੀ ਆ ਜੀ।
ਅੱਛਾ, ਇਹਦਾ ਕਿਹੜਾ ਸੂਆ?
ਇਹਦਾ ਵੀ ਦੂਜਾ ਸੂਆ, ਚਾਰ ਦੰਦ ਆ ਜੀ, ਪਲੂਣ ਖੀਰੀ ਸੂਈ ਸੀ।
ਅੱਛਾ, ਮੂੰਹੋਂ ਚਾਰ ਦੰਦ, ਸੂਆ ਦੂਜਾ।
ਹਾਂਜੀ
ਇਹ ਵੀ ਤੋੜ ਦੋ ਖੋਲ ਕੇ, ਤੋੜ ਦੇ ਬਾਈ ਇਹ ਵੀ ਖੋਲ ਕੇ। ਹਾਂ, ਇਹ ਵੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦੇਣਾ ਸੱਜਣੋ। ਥਣ ਥਣੋਟ ਇਹਦਾ ਵੀ ਚੰਗਾ ਲੱਗਿਆ ਤੇ ਯਾਰ ਲੱਗਿਆ ਵੀ ਪੂਰੇ ਗੈਪ ਤੇ ਆ ਜੇ ਗੱਲਬਾਤ ਕਰ ਲਈਏ। ਅਗਲੇ ਬੰਨੇ ਵੀ ਲੇਵਾ ਚੰਗਾ ਇਹਦਾ ਤੇ ਪਿਛਾਂਹ ਨੂੰ ਵੀ ਲੇਵਾ ਚੰਗਾ ਦਿਖਾਉਂਦੀ ਆ ਬੱਛੀ। ਤੇ ਨਾਲ ਵੀ ਇਹਦੇ ਗੁਰਪ੍ਰੀਤ ਮੇਰਾ ਖਿਆਲ ਆ ਬੱਛੀ ਆ ਹਨਾ।
ਹਾਂ, ਬੱਸੀ ਆ ਜੀ।
ਆਹ ਨਾਲ ਇਹਦੇ ਬੱਛੀ ਆ। ਬਾਕੀ ਦਿਖਾਵਾਂਗੇ ਤੁਹਾਨੂੰ, ਇਧਰੋਂ ਇੱਕ ਵਾਰੀ ਗਾਂ ਦੇ ਦਰਸ਼ਨ ਕਰਾ ਦਈਏ। ਆਰਡਰ ਚੰਗਾ, ਜਿਵੇਂ ਬਾਈ ਨੇ ਦੱਸਿਆ ਵੀ ਇਹ ਬੋਲੇ ਚੋਂ ਖਾਲੀ ਆ ਇਸ ਟਾਈਮ।
ਜਦੋਂ ਗੁਰਪ੍ਰੀਤ ਮਤਲਬ ਚਵਾਈ ਦਾ ਸਮਾਂ ਹੁੰਦਾ ਉਦੋਂ ਵਧੀਆ ਬਣਦੀ ਆ ਡੰਗ ਤੇ?
ਪੂਰੀ ਵਧੀਆ ਜੀ।
ਆ ਡੰਗ ਤੇ ਬਾਈ ਕਹਿੰਦਾ ਚੰਗੀ ਬਣਦੀ ਆ। ਤੇ ਇਹ ਆ ਗਈ ਜਰਸੀ ਨਸਲ ਚ। ਕਦੋਂ ਸੂਈ ਆ ਬਾਈ ਇਹ?
ਹਾਂਜੀ, ਇਹ ਰਾਤ ਸੂਈ ਹੈ ਜੀ ਇਹ ਜਿਹੇ ਵੇਲੇ।
ਅੱਛਾ, ਰਾਤ ਦੀ ਸੂਈ ਹੋਈ ਆ।
ਹਾਂਜੀ, ਜੇਰ ਜੂਰ ਕੰਪਲੀਟ ਹੈ ਜੀ, ਗਾਰੰਟੀ ਹੈ ਸਾਰੇ ਕਾਹੇ ਦੀ।
ਹਾਂ, ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ। ਤੇ ਬਾਕੀ ਕਹਿੰਦਾ ਬਾਈ ਕਹਿੰਦਾ ਯਾਰ ਜੇਰ ਜੂਰ ਕੰਪਲੀਟ ਹੈ। ਤੇ ਅਗਲੇ ਬੰਨੇ ਵੀ ਯਾਰ ਲੇਵਾ ਲੂਵਾ ਚੈੱਕ ਕਰ ਸਕਦੇ ਹੋ। ਗਾਂ ਨੂੰ ਵੀ ਲੇਵਾ ਦਿਖਾਉਂਦੀ ਆ ਪੂਰਾ ਤੇ ਪਛਾਣ ਨੂੰ ਵੀ ਦਿਖਾਉਂਦੀ ਆ। ਤੇ ਬਾਕੀ ਗੱਲਬਾਤ ਕਰ ਲਈਏ ਥਣ ਥਣੌਟ ਦੀ, ਥਣ ਥਣੌਟ ਇਹਨੂੰ ਟੌਪ ਕੁਆਲਿਟੀ ਦਾ ਲੱਗਿਆ।
ਇੱਥੋਂ ਰਾਮਪੁਰੇ ਫੂਲ ਕੋਲੋਂ ਲਈ ਆ ਜੀ ਇਹ, 18 ਕਿਲੋ ਦੁੱਧ ਦਿੱਤਾ ਜੀ ਇਹਨੇ ਬਲੂਨ ਨੇ, ਮਤਲਬ
ਅੱਛਾ, ਇਹ ਇਸ ਵਾਰੀ ਕਿੰਨਾ ਕੁ ਪਾ ਦੂ ਗੁਰਪ੍ਰੀਤ?
18 20 ਮੰਨ ਕੇ ਲੈ ਲਓ ਜੀ।
ਹਾਂ, 18 20 ਬਾਈ ਕਹਿੰਦਾ ਮੰਨ ਕੇ ਲੈ ਜਾਓ।
18।
ਤੇ ਬਾਕੀ ਗੱਲ ਤੁਹਾਨੂੰ ਹੋਰ ਦੱਸ ਦੇਣਾ,
ਠੰਡੀ ਠੰਡੀ ਸੀ ਲੈਣੀ ਆ, ਬੱਚਾ ਵੀ ਨਾ ਛੱਡੋ ਜੀ। ਵੇਖ, ਥਣ ਬਹੁਤ ਵਧੀਆ ਮੁੱਠੀ ਵਾਲਾ ਲੱਗਿਆ, ਧਾਰਾ ਮਾਰ ਕੇ ਦਿਖਾ ਦਿੰਦੇ ਆ ਜੀ।
ਹਾਂ ਧਾਰਾਂ ਵੀ ਨਾ ਦਿਖਾਈ ਦੇ ਮਾਰ ਕੇ, ਇਸ ਸੱਜਣ ਨੇ ਕਈ ਵਾਰੀ ਆਨਲਾਈਨ ਮੰਗਾਉਣੀ ਹੁੰਦੀ ਆ। ਲੈ ਬਾਕੀ ਮੇਨ ਗੱਲ ਆ ਯਾਰ ਜਿਹੜੀ ਠੰਡੀ ਸੀਲ ਹੈ, ਕਿਉਂਕਿ ਦੋਏ ਪਾਸੇ ਬਹਿ ਕੇ ਬਾਈ ਹੋਰੀ ਧਾਰਾਂ ਇਹਦੀਆਂ ਤੁਹਾਨੂੰ ਮਾਰ ਕੇ ਦਿਖਾਈ ਜਾਂਦੇ ਨੇ। ਇਧਰਲੇ ਬੰਨੇ ਵੀ ਦਿਖਾ ਦਿੰਦੇ ਆਪਾਂ। ਚਵਾਈ ਚਬੂਈ ਦਾ ਓਕੇ ਵਾਲਾ ਕੰਮ ਆ, ਬਾਕੀ ਤੁਸੀਂ ਚੈੱਕ ਕਰਕੇ ਵੀ ਲਿਆ ਸਕਦੇ ਹੋ, ਇਹੋ ਜਿਹੀ ਗੱਲ ਨਹੀਂ। ਸੂਆ ਹੈਗਾ ਦੂਜਾ।
ਇਹਦਾ ਬੋਲੇ ਜੋ ਖਾਲੀ ਆ, 5-4 ਦਿਨਾਂ ਨੂੰ ਐ ਫਸਣ ਲੱਗ ਜੂ ਜੀ, ਖਾਣ ਖਾਣ ਪੀ ਦੁੱਧ ਤੇ ਆ ਗਈ ਨਾ ਜਦੋਂ ਇਹ ਖਾਲੀ ਹੋ ਗਈ ਜਮਾ।
ਅੱਜ ਜਿਵੇਂ ਜਿਵੇਂ ਪਸ਼ੂ ਜੇ ਆਪਾਂ ਗੱਲ ਕਰ ਲਈਏ ਖਾਲੀ ਹੋਣ ਤੋਂ ਬਾਅਦ ਦੁੱਧ ਤੇ ਆਉਂਦਾ ਹਨਾ, ਉਵੇਂ ਉਵੇਂ ਜਾਨਵਰ ਬਣ ਜਾਂਦਾ ਅੱਗਿਓਂ।
ਹਾਂਜੀ
ਤੇ ਬਾਕੀ ਇੱਧਰ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਇੱਕ ਵਾਰੀ ਫੇਸ ਕੁਆਲਿਟੀ ਤੇ ਮਾਰ ਦੇਣਾ ਕੈਮਰਾ, ਇੱਧਰਲੇ ਬੰਨੇ ਵੀ ਕਰਾ ਦੇ ਮੂੰਹ ਇਹਦਾ ਇੱਕ ਵਾਰੀ। ਆਹ ਨਾਲ ਇਹਦੇ ਬੱਚੀ ਆ ਬਾਈ ਹਨਾ, ਆਹ ਸੱਜਣੋਂ ਨਾਲ ਇਹਦੇ ਬੱਚੀ ਆ।
ਹਾਂਜੀ ਹਾਂਜੀ,
ਤੇ ਜਿਵੇਂ ਅੱਖ ਦੇ ਵਿੱਚ ਦਿਖਾਉਂਦੀ ਆ ਬਾਈ ਵਾਈਟਨੈਸ।
ਇਹ ਜਵਾਂਦਰੂ ਹੈ ਜੀ, ਹੁਣ ਦੀਨਾ ਦੂੰਦਾ ਹੈਗਾ ਜੀ।
ਅੱਛਾ ਅੱਛਾ, ਜਨਮ ਤੋਂ ਆ ਵੀ ਉਦਾਂ ਜਿਵੇਂ ਆਪਾਂ ਕਹਿ ਲਈਏ ਵੀ ਵਾਈਟਨੈਸ ਜੀ ਦਿਖਾਉਂਦੀ ਆ ਥੋੜੀ ਜਿਹੀ ਨਾ, ਪਰਲੇ ਬੰਨੇ ਅੱਖ ਓਕੇ।
ਹਾਂ ਹਾਂ ਹਾਂਜੀ ਹਾਂਜੀ, ਇਹ ਆਪਾਂ ਬੱਟੇ ਨਹੀਂ ਲਈ ਆ ਇਹਦੇ ਨਾਲ ਜੀ, ਉਹ ਜਿਹਾ ਭਾਅ ਹੋਈ ਊਂ ਤਾਂ ਇਹ 65 ਮੰਨ ਲਾ 70,000 ਦੀ ਬੱਸੀ ਸੀ।
ਠੀਕ ਹੈ, ਠੀਕ ਹੈ ਗੱਲ। ਤੇ ਮੇਨ ਗੱਲ ਨਾਲ ਵੀ ਇਹਦੇ ਬੱਚੀ ਆ, ਜੇ ਗੱਲਬਾਤ ਕਰ ਲਈਏ ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਹਾਂਜੀ ਹਾਂਜੀ, ਇਹਦਾ ਵੀ 55 ਹੀ ਲੈ ਲਾਂਗੇ ਮੁੱਲ, ਵੇਖ 60 ਕਰਾ ਲਓ ਜੀ, 62 ਕਰਾ ਲਓ।
ਇਹ ਵੀ ਦੇ ਦਾਂਗੇ 55,000 ਦੀ।
ਹਾਂਜੀ ਹਾਂਜੀ,
ਹਾਂ, ਤੇ ਰੇਟ ਅੱਜ ਸੱਜਣਾ ਉਹੀ ਗੱਲ ਆ ਵੀ ਰੇਟ ਬਾਈ ਕਹਿੰਦਾ ਅੱਜ ਮੁਫਤ ਵਾਲੀ ਕਰਦਾ, ਕਿਉਂਕਿ ਜਰਸੀ ਯਾਰ, ਜਰਸੀ ਦੀ ਡਿਮਾਂਡ ਵੀ ਬਹੁਤ ਆ ਤੇ ਰੇਟ ਵੀ ਬਾਈ ਨੇ ਜਿੰਨਾ ਕੁ ਕਰਿਆ ਵੀ ਜੈਨੂਅਨ ਰੇਟ ਹੀ ਆ। ਉਹ ਵੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਅੱਖ 'ਚ ਥੋੜੀ ਜਿਹੀ ਦਿੱਕਤ ਆ ਉਹਦੇ ਕਰਕੇ ਕਰਿਆ। ਤੇ ਉਦਾਂ ਦਿਖਦਾ ਦੁਖਦਾ ਬਾਈ ਕਹਿੰਦਾ ਓਕੇ ਦੀ ਰਿਪੋਰਟ ਆ। ਤੇ ਹੁਣ ਆਹ ਬੱਚੀ ਦਾ ਕਿਹੜਾ ਸੂਆ ਬਾਈ?
ਇਹਦਾ ਵੀ ਦੂਜਾ ਜੀ,
ਇਹ ਵੀ ਤੋਰ ਦੋ ਖੋਲ ਕੇ। ਇਹ ਕੌਣ ਦੀ ਸੂਈ ਆ?
ਇਹ ਅੱਜ ਸਵੇਰੇ ਸੂਈ ਆ ਜੀ,
ਇਹ ਸਵੇਰੇ ਸੂਈ ਆ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਵੀ ਬੱਸੀ ਆ ਜੀ।
ਇਹਦੇ ਮਗਰ ਵੀ ਬੱਚੀ ਆ। ਲੈ ਸੱਜਣੋ ਦੋਨਾਂ ਮਗਰੀ ਬੱਚੀਆਂ ਨੇ, ਜੇ ਕਿਸੇ ਸੱਜਣ ਨੇ ਜੋੜਾ ਲਿਜਾਣਾ ਜੋੜਾ ਵੀ ਬਾਈ ਤੋਂ ਲਿਜਾ ਸਕਦਾ।
ਇਹਨੇ 16 ਕਿਲੋ ਦੁੱਧ ਦਿੱਤਾ ਪਲੂਣ ਨੇ ਜੀ।
ਅੱਛਾ, ਇਹਨੇ ਕੱਢਿਆ 15-16 ਕਿਲੋ।
ਹਾਂਜੀ,
ਬਾਈ ਇੱਥੇ ਤੋਂ ਘੁਮਾ ਲਓ ਜੀ। ਲੰਬਾਈ ਲੰਬੂਈ ਚੰਗੀ ਆ ਤੇ ਕੱਦ ਵਿੱਡ ਵੀ ਚੰਗਾ ਇਹਦਾ ਜੇ ਗੱਲਬਾਤ ਕਰ ਲਈਏ।
ਦੁੱਧ ਜਮਾ ਮੱਝ ਵਰਗਾ ਚਿੱਟਾ ਹੋਊ ਬੱਚਾ ਸਾਡਾ, ਉਹ ਲਾਈ ਇਹਦੇ ਵੀ।
ਤੇ ਇੱਥੇ ਤੋਂ ਥਣ ਥਣੌੜ ਚੈੱਕ ਕਰ ਸਕਦੇ ਹੋ। ਇਹਦਾ ਕਿੰਨਾ ਕੁ ਬੋਲਾ ਕੱਢਿਆ ਬਾਈ?
ਇਹਦਾ ਤੜਕੇ 4-5 ਕਿਲੋ ਕੱਢਤਾ ਸੀ ਜੀ, 11 ਕੁ ਵਜੇ ਸੂਈ ਸੀ ਇਹ।
ਠੀਕ ਆ, ਜੇਰ ਜੂਰ ਡਨ ਆ ਇਹਦੀ?
ਹਾਂ ਜੀ, ਜਮਾ ਇੱਕ ਨੰਬਰ।
ਆ ਜੇਰ ਜੂਰ ਇਹਦੀ ਡਨ ਆ। ਧਾਰਾਂ ਧੂਰਾਂ ਸੱਜਣੋ ਆਪਾਂ ਤੁਹਾਨੂੰ ਇਹਦੀਆਂ ਵੀ ਦਿਖਾ ਦਿੰਦੇ, ਮਾਰ ਕੇ ਲਾ ਦੇ ਬੱਚਾ ਬਾਈ।
ਧਾਰਾਂ ਧੂਰਾਂ ਸੱਜਣੋ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਤੇ ਮੇਨ ਗੱਲ ਆ ਜਿਹੜੀ ਯਾਰ, ਇਹਦੇ ਨਾਲ ਵੀ ਵੱਛੀ ਆ।
ਨਾੜਾਂ ਨੂੜਾਂ ਦੇਖੋ ਜੀ ਦੁੱਧ ਵਾਲੀਆਂ।
ਦੋਹੇ ਗਾਵਾਂ ਸੂਈਆਂ ਨੇ, ਦੋਹਾਂ ਨਾਲ ਹੀ ਵੱਛੀਆਂ ਨੇ। ਤੇ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਰੰਗ ਰੂਪ ਚੈੱਕ ਕਰ ਸਕਦੇ ਹੋ ਵੱਛੀ ਦਾ, ਚੰਗੇ ਰੰਗ ਰੂਪ ਚ ਹੈ।
ਪਾਣੀ ਲਿਆ ਦੇ ਪੁੱਤ।
ਤੇ ਮੇਨ ਗੱਲ ਆ ਜਿਹੜੀ ਸੱਜਣੋ, ਵੱਛੀ ਵੀ ਯਾਰ ਜਾਨ ਵਾਲੀ ਆ ਗਈ ਜੇ ਗੱਲਬਾਤ ਕਰ ਲਈਏ। ਲੈ ਧਾਰਾਂ ਸੱਜਣੋ ਆਪਾਂ ਤੁਹਾਨੂੰ ਇਹਦੀਆਂ ਵੀ ਦਿਖਾ ਦਿੰਦੇ ਮਾਰ ਕੇ, ਇਹ ਵੀ ਦੋਹੇ ਪਾਸੇ ਬਿਠਾ ਕੇ ਚਵਾ ਲਾਂਗੇ, ਇਹ ਜੀ ਗੱਲ ਨਹੀਂ।
ਆਹ ਠੰਡੀ ਬਾਹਲੀ ਠੰਡੀ ਆ, ਬਰਫ ਵਰਗੀ ਆ, ਦੇਖੋ ਗਲੀਆਂ ਕੱਢਦੀ ਆ ਵੀ।
ਜਾਨਵਰ ਠੰਡੇ ਸੀਲ ਨੇ, ਉਹੀ ਗੱਲ ਆ ਵੀ ਚਵਾਈ ਚਵੂਈ ਵਾਲਾ ਕੰਮ ਹੈਗਾ, ਓਕੇ ਦੀ ਰਿਪੋਰਟ ਜਮਾ ਨਾ। ਆਨਲਾਈਨ ਵੀ ਤੁਸੀਂ ਬਾਈ ਤੋਂ ਮੰਗਾ ਸਕਦੇ ਹੋ। ਇਹਦਾ ਸੂਆ ਕਿਹੜਾ ਦੱਸਿਆ ਸੀ ਗੁਰਪ੍ਰੀਤ?
ਤੇ ਮੱਝ ਵਰਗਾ ਦੁੱਧ ਦੂ ਜੀ, ਬੌਲਾ ਵੀ ਚਿੱਟਾ ਦੇਖੋ।
ਇਹਦਾ ਆਪਣਾ ਸੂਆ ਕਿਹੜਾ ਦੱਸਿਆ ਸੀ?
ਇਹਦਾ ਵੀ ਦੂਜਾ ਰੀਜਨ ਵਾਲੀ।
ਇਹਦਾ ਓਰੀਜਨਲ ਦੂਜਾ ਸੂਆ। ਇਹਦੇ ਕਿੰਨੇ ਰੁਪਏ ਲਵਾਂਗੇ ਜੀ?
ਇਹ ਮੁੱਲ ਦਾ 55 ਕਰਦੇ ਆ, 52 ਹੀ ਦੇ ਦਾਂਗੇ ਜੀ।
ਇਹ ਦੇ ਦਾਂਗੇ 52,000 ਦੀ। ਤੇ ਨਾਲ ਇਹਦੇ ਆ ਗਈ ਸੱਜਣੋ ਵੱਛੀ ਜੇ ਗੱਲਬਾਤ ਕਰ ਲਈਏ। ਨੰਬਰ ਬੋਲ ਦਿਓ ਜੀ।
9779605180 ਆ। ਜਰਸੀ ਹੁਣ ਉਤਰਿਆ ਜੀ, ਪਹਿਲਾਂ ਆਪਾਂ ਬੱਚਾ ਨੀ ਲਾਇਆ। ਥਣ ਦਿਖਾ ਦੇ ਵਧੀਆ, ਰਹਿ ਨਾ ਜਾਵੇ ਕਿਸੇ ਪਾਸੋਂ।
ਆ ਜਰਸੀ ਤੁਹਾਨੂੰ ਕੇਰਾਂ ਹੋਰ ਦਿਖਾ ਦਿੰਦੇ ਆ ਨੇੜੇ ਲਾ ਕੇ, ਰਹਿਣ ਨਹੀਂ ਦਿੰਦੇ ਕਿਸੇ ਪੱਖ ਤੋਂ ਜਦੋਂ ਪਹੁੰਚ ਗਏ ਆਪਾਂ ਤੇਰੇ ਕੋਲੇ।
ਹੁਣ ਦੇਖੋ ਜੀ, ਆ ਦੇਖੋ, ਕੋਈ ਬੱਚਾ ਛੱਡਣ ਦੀ ਲੋੜ ਨਹੀਂ, ਦੁਬਾਰੇ ਲਾ ਲਓ, ਮਾਰ ਲਓ ਧਾਰਾਂ ਦਾ ਇੱਕ।
ਹਾਂ, ਪਿਛਲਿਆਂ ਚੋਂ ਵੀ ਕੇਰਾਂ ਹੋਰ ਮਾਰਦੇ ਫਿਰ। ਇਹ ਚੀਜ਼ਾਂ ਬਾਈ ਦੀਆਂ ਚੰਗੀਆਂ ਨੇ ਸੱਜਣੋ, ਤੁਸੀਂ ਆਨਲਾਈਨ ਵੀ ਬਾਈ ਤੋਂ ਮੰਗਾ ਸਕਦੇ ਹੋ। ਤੇ ਆਹ ਨਗੀਨੇ ਤੇ ਵੀ ਕੇਰਾਂ ਹੋਰ ਮਾਰਦੇ ਨੇ ਬਈ ਕੈਮਰਾ।
ਬਾਹਲੀ ਠੰਡੀ ਆਈ ਇਹ।
ਇਹ ਆਪਣਾ ਯਾਰ ਚਮਕੌਰ ਆਇਆ ਹੋਇਆ ਨਾਲ ਅੱਜ।
ਇਹ ਵੀ ਦਿਖਾ ਦੇ ਚਾਰ ਚਫੇਰੋਂ।
ਚਮਕੌਰ ਕਹਿੰਦਾ ਗੁਰੀ ਇਹ ਤੇ ਵੀ ਮਾਰ ਦੇ ਓਏ ਕੇਰਾਂ ਹੋਰ, ਆਹ ਚੀਜ਼ ਵੀ ਦਿਖਾ ਦੇ। ਤੇ ਇਹਦਾ ਕੱਦ ਵਿੱਡਾ, ਹਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਇਹਦਾ ਕੱਦ ਕਾਠ ਆ ਗਿਆ ਬਾਈ ਫੁੱਲ ਵੱਡਾ, ਕਿਉਂਕਿ ਇਹ ਆ ਗਈ ਐਰ ਸ਼ਹਿਰ ਦੇ ਵਿੱਚ।
ਮਾਲ ਆਪਣੇ ਕੋਲੇ ਹੋਰ ਵੀ ਹੈਗਾ, ਸੁੱਖ ਨਾਲ ਫੇਰ ਪਾਵਾਂਗੇ ਵੀਡੀਓ ਜੀ ਉਹਦੀ।
ਤੇ ਬਾਕੀ ਇਧਰਲੇ ਬੰਨੇ ਵੀ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦੇਣਾ। ਝੋਟੀ ਤਾਜੀ ਸੂਈ ਆ, ਬਾਈ ਕੋਲੇ ਜਾਨਵਰ ਕਾਫੀ ਨੇ ਫਾਰਮ ਤੇ, ਇੱਕ ਅੱਧੇ ਦਿਨ ਚ ਫੇਰ ਵੀ ਵੀਡੀਓ ਬਣਾਵਾਂਗੇ ਬਾਈ ਦੀ।
ਸੂਈਆਂ 20-20 ਕਿਲੋ ਵਾਲੀਆਂ ਵੀ ਦੇ ਦਿਆ ਕਰਾਂਗੇ ਜੀ, ਕਰਾਵਾਂਗੇ ਵੀਡੀਓ।
ਆ ਕੰਮ ਇੱਥੇ ਖੰਨਾ ਮੰਡੀ ਵਾਲੀ ਲੱਗੂ ਤੁਹਾਨੂੰ, ਜਿਵੇਂ ਖੰਨਾ ਮੰਡੀ 'ਚ ਫਿਰਦਾ ਹੋਵਾਂ ਤੁਰਿਆ ਕੈਮਰਾ ਲਈ ਅੱਜ ਮੈਂ। ਦੱਬ ਵਾਲੀ ਆ, ਖੰਨੇ ਵਾਲਾ ਸਿਸਟਮ ਆ। ਇਧਰਲੇ ਬੰਨੇ ਵੀ ਪਸ਼ੂ ਬੈਠੇ ਨੇ ਤੇ ਆਹ ਬੰਨੇ ਵੀ ਗਾਵਾਂ ਖੜੀਆਂ ਨੇ। ਤੇ ਜੇ ਗੱਲ ਕਰ ਲਈਏ ਸੱਜਣੋ, ਪਰਲੇ ਬੰਨੇ ਵੀ ਧੁਰ ਤੱਕ ਬਾਈ ਕੋਲੇ ਗਾਵਾਂ ਹੀ ਖੜੀਆਂ ਨੇ, ਸਟਾਕ ਕਾਫੀ ਵੱਡੀ ਮਾਤਰਾ 'ਚ ਰੱਖਦੇ ਨੇ। ਤੇ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਏ ਨੇ ਤਿੰਨ ਜਾਨਵਰ, ਇੱਕ ਐਰ ਸ਼ਹਿਰ ਦਿਖਾਈ ਆ ਸੂਣ ਵਾਲੀ ਤੇ ਦੋ ਦਿਖਾਈਆਂ ਨੇ ਤਾਜ਼ੀਆਂ ਸੂਈਆਂ ਜਰਸੀਆਂ, ਦੋਹਾਂ ਨਾਲ ਹੀ ਵੱਛੀਆਂ ਨੇ। ਇਹਨਾਂ ਤਿੰਨਾਂ ਚੋਂ ਤੁਹਾਨੂੰ ਜਿਹੜਾ ਵੀ ਨਗੀਨਾ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਫੋਨ ਤੇ ਖਰੀਦ ਸਕਦੇ ਹੋ। ਧੰਨਵਾਦ ਜੀ।